ਬੜੇ ਬੜੇ ਨਮਕ ਹਰਾਮ ਵੇਖੇ, ਇਹਨਾਂ ਜਿਹੀ ਨਾ ਮਿਲੇ ਮਿਸਾਲ ਕਿਧਰੇ, ਇਹਨਾਂ ਜਿਹੀ ਨਾ ਮਿਲੇ ਮਿਸਾਲ ਕਿਧਰੇ। ਇਹਨਾਂ ਕੀਤੀਆਂ ਨਮਕ ਹਰਾਮੀਆਂ ਜੋ, ਇਹਨਾਂ ਕੀਤੀਆਂ ਨਮਕ ਹਰਾਮੀਆਂ ਜੋ, ਨਹੀਂ ਕਰਦੇ ਵੱਡੇ ਚੰਡਾਲ ਕਿਧਰੇ, ਨਹੀਂ ਕਰਦੇ ਵੱਡੇ ਚੰਡਾਲ ਕਿਧਰੇ। ਸ਼ੇਰੇ ਪੰਜਾਬ ਇਹਨਾਂ ਨੂੰ ਰਾਜ ਤੇ ਭਾਗ ਬਖਸ਼ੇ, ਸ਼ੇਰੇ ਪੰਜਾਬ ਇਹਨਾਂ ਨੂੰ ਰਾਜ ਤੇ ਭਾਗ ਬਖਸ਼ੇ। ਘਰ ਸੁੱਟਿਆ ਉਸ ਦਾ ਗਾਲ ਕਿਧਰੇ, ਘਰ ਸੁੱਟਿਆ ਉਸ ਦਾ ਗਾਲ ਕਿਧਰੇ। ਨਹੀਂ ਮਿਟਣਗੇ ਦਾਗ ਕਰਤਾਰ ਸਿੰਘਾ, ਨਹੀਂ ਮਿਟਣਗੇ ਦਾਗ ਕਰਤਾਰ ਸਿੰਘਾ, ਨਹੀਂ ਸਕਦੇ ਡੋਗਰੇ ਟਾਲ ਕਿਧਰੇ, ਨਹੀਂ ਸਕਦੇ ਡੋਗਰੇ ਟਾਲ ਕਿਧਰੇ। ਦੋਸਤੋ, ਸ਼ੇਰੇ ਪੰਜਾਬ ਜਦੋਂ ਬਾਲਕ ਅਵਸਥਾ 'ਚ ਸੀ, ਸਰਦਾਰ ਮਹਾਂ ਸਿੰਘ ਜਦੋਂ ਇਹਨਾਂ ਦੇ ਪਿਤਾ ਜੀ ਚੜ੍ਹਾਈ ਕਰਦੇ ਆ, ਤਾਂ ਸ਼ੇਰੇ ਪੰਜਾਬ ਦੀ ਉਮਰ ਉਸ ਵਕਤ 12 ਤੋਂ 14 ਸਾਲ ਸੀ। ਰਿਆਸਤ ਦੇ ਸਾਰੇ ਕੰਮਕਾਰ ਦਾ ਬੋਝ ਜਿਹੜਾ ਉਹ ਉਹਨਾਂ 'ਤੇ ਆ ਪੈਂਦਾ। ਇਸ ਸਮੇਂ ਉਹਨਾਂ ਦੀ ਸੱਸ ਸਦਾ ਕੌਰ ਤੇ ਮਾਤਾ ਰਾਜ ਕੌਰ ਉਹਨਾਂ ਨੂੰ ਬਹੁਤ ਹੌਸਲਾ ਦਿੰਦੇ। ਇੱਕ ਦਿਨ ਫੌਜ ਦਾ ਸ਼ਿਕਾਰੀ ਦਸਤਾ ਮਹਾਰਾਜਾ ਰਣਜੀਤ ਸਿੰਘ ਨੂੰ, ਬਾਲਕ ਰਣਜੀਤ ਸਿੰਘ ਨੂੰ ਲੈ ਕੇ ਸ਼ਿਕਾਰ ਖੇਡਣ ਜੰਗਲਾਂ ਨੂੰ ਜਾਂਦਾ। ਰਣਜੀਤ ਸਿੰਘ ਜੀ ਆਪਣੇ ਘੋੜੇ 'ਤੇ ਸਵਾਰ ਸਨ। ਜਦੋਂ ਸੰਘਣੇ ਜੰਗਲ 'ਚ ਜਾਂਦੇ ਤੇ ਇੱਕ ਹਿਰਨ ਉਹਨਾਂ ਦੇ ਅੱਗਿਓਂ ਦੌੜ ਕੇ ਕਾਫੀ ਦੂਰ ਨਿਕਲ ਜਾਂਦਾ। ਬਾਲਕ ਰਣਜੀਤ ਸਿੰਘ ਉਸ ਦੇ ਪਿੱਛੇ ਘੋੜਾ ਲਾ ਦਿੰਦੇ ਆ। ਜਦੋਂ ਉਹ ਕਾਫੀ ਦੂਰ ਨਿਕਲ ਜਾਂਦੇ ਤੇ ਅੱਗਿਓਂ ਕੀ ਦੇਖਦੇ ਆ, ਹਸ਼ਮਤ ਖਾਂ ਚੱਠਾ, ਕਸੇਲ ਨਗਰ ਦਾ ਕਸਾਈ ਤੇ ਵਿਭਚਾਰੀ ਨਵਾਬ, ਉਹ ਵੀ ਸ਼ਿਕਾਰ ਖੇਡ ਰਿਹਾ ਹੁੰਦਾ। ਜਦੋਂ ਉਸ ਦੀ ਨਜ਼ਰ ਬਾਲਕ ਰਣਜੀਤ ਸਿੰਘ 'ਤੇ ਪੈਂਦੀ ਆ, ਤਾਂ ਇੱਕਦਮ ਉਹਦੇ ਮਨ ਵਿੱਚ ਆਉਂਦਾ ਕਿ ਬਦਲਾ ਲੈਣ ਦਾ ਸਭ ਤੋਂ ਸਹੀ ਮੌਕਾ, ਕਿਉਂਕਿ ਸਰਦਾਰ ਮਹਾਂ ਸਿੰਘ ਨੇ ਹਸ਼ਮਤ ਖਾਂ ਚੱਠੇ ਨੂੰ ਇੱਕ ਵਾਰੀ ਸੋਧਿਆ ਸੀ ਤੇ ਉਹ ਮੂੰਹ 'ਚ ਘਾਹ ਲੈ ਕੇ ਫੇਰ ਛੁੱਟਾ ਸੀ, ਕਿਉਂਕਿ ਉੱਥੋਂ ਦੇ ਨਗਰ ਦੇ ਲੋਕਾਂ ਨੇ ਕਿਹਾ ਸੀ ਕਿ ਹਸ਼ਮਤ ਖਾਂ ਚੱਠਾ ਬਹੁਤ ਜ਼ਿਆਦਾ ਜ਼ੁਲਮ ਕਰਦਾ ਪਰਜਾ 'ਤੇ। ਇਸੇ ਕਾਰਨ ਉਸ ਬਦਲਾਖੋਰੀ ਦੀ ਭਾਵਨਾ ਨੂੰ ਵਧਾਉਂਦਾ ਹੋਇਆ ਉਹ ਬਾਲਕ ਰਣਜੀਤ ਸਿੰਘ 'ਤੇ ਆਪਣੀ ਰਾਈਫਲ ਨਾਲ ਇੱਕ ਫੈਰ ਕਰਦਾ, ਪਰ ਉਹ ਫੈਰ ਜਿਹੜਾ ਵਾ ਘੋੜੇ ਦੀਆਂ ਵਾਗਾਂ ਵਿੱਚ ਲੱਗਦਾ। ਬਾਲਕ ਰਣਜੀਤ ਸਿੰਘ ਬਿਨਾਂ ਦੇਰੀ ਕੀਤੇ ਆਪਣੀ ਕਿਰਪਾਨ ਦਾ ਇੱਕ ਇਹੋ ਜਿਹਾ ਵਾਰ ਕਰਦੇ ਕਿ ਹਸ਼ਮਤ ਖਾਂ ਚੱਠੇ ਘਰਾਟ ਗੱਭਰੂ ਦਾ ਸਿਰ ਧੜ ਨਾਲੋਂ ਅਲੱਗ ਕਰ ਦਿੰਦੇ। ਇਹ ਦੇਖ ਕੇ ਉਹਨਾਂ ਦੇ ਨਾਲ ਦੇ ਸਾਥੀ ਦੌੜ ਜਾਂਦੇ। ਇੰਨੇ ਸਮੇਂ ਨੂੰ ਰਣਜੀਤ ਸਿੰਘ ਜੀ ਦਾ ਫੌਜੀ ਦਸਤਾ ਵੀ ਆ ਮਿਲਦਾ। ਤਾਂ ਜਦੋਂ ਰਣਜੀਤ ਸਿੰਘ ਦੇ ਇਸ ਬਹਾਦਰੀ ਭਰੇ ਕਾਰਨਾਮੇ ਨੂੰ ਦੇਖਦੇ ਅਹਿਲਕਾਰ, ਤਾਂ ਉਹਨਾਂ ਨੂੰ ਸਮਝ ਆ ਜਾਂਦਾ ਕਿ ਰਣਜੀਤ ਸਿੰਘ ਇਸ ਰਿਆਸਤ ਨੂੰ ਹੁਣ ਖੂਬ ਵਧਾਏਗਾ ਤੇ ਫੈਲਾਏਗਾ। ਇਹ ਗੱਲ ਜਦੋਂ ਰਿਆਸਤ ਵਿੱਚ ਫੈਲਦੀ। ਜਿਹੜੇ ਅਹਿਲਕਾਰ ਰਣਜੀਤ ਸਿੰਘ ਨੂੰ ਬਾਲਕ ਸਮਝਦੇ, ਉਹ ਵੀ ਸਮਝ ਜਾਂਦੇ ਆ ਕਿ ਰਣਜੀਤ ਸਿੰਘ ਇੱਕ ਦਿਨ ਬਹੁਤ ਵੱਡਾ naam ਬਣੇਗਾ। ਸੋ ਦੋਸਤੋ, ਅੱਜ ਦੀ ਇਹ ਦੂਸਰੀ ਵੀਡੀਓ ਰਣਜੀਤ ਸਿੰਘ ਦੀ ਪਹਿਲੀ ਬਹਾਦਰੀ ਦੇ ਨਾਲ ਸੰਬੰਧਿਤ ਸੀ। ਹੁਣ ਅੱਗੇ ਆਪਾਂ ਉਹਨਾਂ ਦੀਆਂ ਅਗਲੇਰੀਆਂ ਜਿੱਤਾਂ ਤੇ ਉਹਨਾਂ ਦੇ ਅਗਲੇਰੇ ਸਫ਼ਰ ਬਾਰੇ ਗੱਲਬਾਤ ਅਗਲੀ ਵੀਡੀਓ 'ਚ ਕਰਾਂਗੇ। ਦੋਸਤੋ, ਕਿਉਂਕਿ ਇਤਿਹਾਸ ਵੱਖ-ਵੱਖ ਇਤਿਹਾਸਕਾਰਾਂ ਵੱਲੋਂ ਲਿਖਿਆ ਹੁੰਦਾ, ਕਿਤੇ ਕਿਤੇ ਉਹਨਾਂ ਦੇ ਵਿਚਾਰ ਜਿਹੜੇ ਉਹਨਾਂ ਵਿੱਚ ਮਤਭੇਦ ਹੋ ਜਾਂਦਾ। ਸੋ ਦੋਸਤੋ, ਜੇਕਰ ਮੇਰੀ ਕੋਈ ਵੀ ਚੀਜ਼ ਗਲਤ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਲਿਖਿਆ ਕਰੋ। ਤੁਹਾਡੇ ਬੱਚੇ ਆ, ਕੋਈ ਤੁਹਾਡੇ ਤੋਂ ਵੱਡੇ ਨਹੀਂ। ਸੰਗਤ ਦੀ ਪੈਰਾਂ ਦੇ ਧੂੜ ਆ। ਸਤਿ ਸ੍ਰੀ ਅਕਾਲ ਦੋਸਤੋ।